ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ ਸਕੀਮਾਂ? ਮਿਨਿਸਟਰ ਡਾਕਟਰ ਬਲਵੀਰ ਸਿੰਘ ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਅ, ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਬ- ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ ਸਕੀਮਾਂ?
ਵੱਡਾ ਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਅ, ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ ਇੰਪਲੋਇਮੈਂਟ ਜਨਰੇਟ ਹੁੰਦੀ ਆ। ਸੋ ਬਹੁਤ ਸਾਰੀ ਇੰਪਲੋਇਮੈਂਟ ਜਨਰੇਟ ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਅ, ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਅ, ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ। ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ ਗਗਨ ਸ਼ੁਕਲਾ, daily post Punjab. Minister doctor Balvir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਅ, ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਬ- ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ ਸਕੀਮਾਂ?
ਵੱਡਾ ਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਅ, ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ ਇੰਪਲੋਇਮੈਂਟ ਜਨਰੇਟ ਹੁੰਦੀ ਆ। ਸੋ ਬਹੁਤ ਸਾਰੀ ਇੰਪਲੋਇਮੈਂਟ ਜਨਰੇਟ ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਅ, ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਅ, ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ। ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ ਗਗਨ ਸ਼ੁਕਲਾ, daily post Punjab. Minister doctor Balvir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ
ਬਹੁਤ ਵੱਡਾ ਹੁਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ ਇੰਪਲੋਇਮੈਂਟ ਜਨਰੇਟ ਹੁੰਦੀ ਆ। ਸੋ ਬਹੁਤ ਸਾਰੀ ਇੰਪਲੋਇਮੈਂਟ ਜਨਰੇਟ ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ। ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ ਗਗਨ ਸ਼ੁਕਲਾ, Daily Post Punjabi. Minister doctor Balvir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ
ਬਹੁਤ ਵੱਡਾ ਹੁਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ ਇੰਪਲੋਇਮੈਂਟ ਜਨਰੇਟ ਹੁੰਦੀ ਆ। ਸੋ ਬਹੁਤ ਸਾਰੀ ਇੰਪਲੋਇਮੈਂਟ ਜਨਰੇਟ ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ। ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ Gagan Shukla, Daily Post Punjab. Minister doctor Balbir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ
ਬਹੁਤ ਵੱਡਾ ਹੁਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ EMPLOYMENT generate ਹੁੰਦੀ ਆ। ਸੋ ਬਹੁਤ ਸਾਰੀ EMPLOYMENT generate ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ। ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ Gagan Shukla, Daily Post Punjabi. Minister doctor Balbir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ
ਹੁਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ EMPLOYMENT generate ਹੁੰਦੀ ਆ। ਸੋ ਬਹੁਤ ਸਾਰੀ EMPLOYMENT generate ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਹੂੰ ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ, ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ Gagan Shukla, Daily Post Punjabi. Minister doctor Balvir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ ਸਕੀਮਾਂ?
ਬਹੁਤ ਵੱਡਾ ਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ EMPLOYMENT generate ਹੁੰਦੀ ਆ। ਸੋ ਬਹੁਤ ਸਾਰੀ EMPLOYMENT generate ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਹੂੰ ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ, ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ Gagan Shukla, Daily Post Punjabi. Minister doctor Balvir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ?
ਬਹੁਤ ਬਹੁਤ ਵੱਡਾ ਬਹੁਤ ਵੱਡਾ ਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ।
ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ ਸਕੀਮਾਂ?
ਸਿਹਤ ਬੀਮੇ ਦੇ ਨਾਲ ਇਹ ਆ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ EMPLOYMENT generate ਹੁੰਦੀ ਆ। ਸੋ ਬਹੁਤ ਸਾਰੀ EMPLOYMENT generate ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਹੂੰ ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ, ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ Gagan Shukla, Daily Post Punjab. Minister doctor Balbir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ। ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਏਗਾ।
ਅੱਛਾ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ?
ਬਹੁਤ ਬਹੁਤ ਵੱਡਾ ਬਹੁਤ ਵੱਡਾ ਲਾਰਾ।
ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ ਸਕੀਮਾਂ?
ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ, ਸਪੋਰਟਿੰਗ ਸਟਾਫ ਹੈ, ਇਨਡਾਇਰੈਕਟਲੀ EMPLOYMENT generate ਹੁੰਦੀ ਆ। ਸੋ ਬਹੁਤ ਸਾਰੀ EMPLOYMENT generate ਹੋਏਗੀ, ਲੋਕਾਂ ਨੂੰ ਸੁਵਿਧਾ ਮਿਲੇਗੀ, ਸਿਹਤ ਸਹੂਲਤਾਂ ਮਿਲਣਗੀਆਂ, ਲੋਕਾਂ ਦੀ ਸਿਹਤ ਅੱਛੀ ਹੋਏਗੀ ਤਾਂ ਪ੍ਰੋਡਕਟਿਵਿਟੀ ਵਧੇਗੀ ਬਹੁਤ ਜ਼ਿਆਦਾ। ਮੇਰੇ ਵਾਸਤੇ ਤਾਂ ਬਹੁਤ ਬੂਸਟ ਹੈ ਜੀ।
ਅੱਛਾ ਡਾਕਟਰ ਸਾਹਿਬ, ਬਾਜਵਾ ਸਾਹਿਬ ਕਹਿੰਦੇ ਜਿਹੜਾ ਤੁਸੀਂ ਨਵਾਂ ਸ਼ਹਿਰ ਮੈਡੀਕਲ ਕਾਲਜ ਦਾ ਉਦਘਾਟਨ ਕੀਤਾ ਹੈ, ਕਹਿੰਦੇ ਤੁਸੀਂ ਬਣਾਓਗੇ ਜਾਂ ਕੇਂਦਰ ਦੇ ਉਹਦੇ ਨਾਲ ਬਣੂਗਾ ਜਾਂ ਬਣਨਗੇ ਵੀ?
ਉਹ ਕੇਂਦਰ ਦਾ ਕੇਂਦਰ ਦਾ ਨਹੀਂ ਹੈ, ਕੇਂਦਰ ਵਾਲੇ ਹੈਗੇ ਹੁਸ਼ਿਆਰਪੁਰ, ਕਪੂਰਥਲਾ ਤੇ ਜਿਹੜਾ ਮਲੇਰਕੋਟਲੇ ਵਾਲਾ, ਇਹ ਸਟੇਟ ਫੰਡਡ ਹੈ ਜੀ।
ਹੂੰ ਤੇ ਬਿਲਕੁਲ, ਬਹੁਤ ਮਿਹਰਬਾਨੀ। ਤਾਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਸਾਡੇ ਨਾਲ ਸੀ, ਕਹਿੰਦੇ ਬਹੁਤ ਖਾਸ ਤੌਰ ਤੇ ਸਿਹਤਮੰਦ ਪੰਜਾਬ ਦੇ ਲਈ ਇਹ ਬਜਟ ਬਹੁਤ ਫਾਇਦੇਮੰਦ ਹੈ। ਦਸ ਪਰਸੈਂਟ ਦਾ ਇਜ਼ਾਫਾ ਕੀਤਾ ਗਿਆ, ਸਿਹਤ ਬੀਮਾ ਹਰ ਪਰਿਵਾਰ ਨੂੰ ਪੰਜਾਬ ਦੇ ਦੇਣ ਦਾ ਜ਼ਿਕਰ ਕੀਤਾ ਗਿਆ। ਤਾਂ ਪੂਰੇ ਬਜਟ ਦਾ ਜੇ ਜ਼ਿਕਰ ਕੀਤਾ ਜਾਵੇ ਤਾਂ ਹੈਲਥ ਮਿਨਿਸਟਰ ਜਿਹੜੇ ਨੇ ਉਹ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਨਵੇਸ਼ ਨਾਲ Gagan Shukla, Daily Post Punjabi. Minister doctor Balbir Singh ਆ ਰਹੇ ਨੇ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਬਜਟ ਨੂੰ?
ਬਹੁਤ ਪ੍ਰੋਗਰੈਸਿਵ ਬਜਟ ਹੈ ਜੀ, ਬਦਲਦਾ ਪੰਜਾਬ ਔਰ ਤੰਦਰੁਸਤ ਪੰਜਾਬ।
ਔਰ ਖਾਸ ਕਰਕੇ ਮੈਂ ਅ, ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੇਰੇ ਜਿਹੜਾ ਹੈਗਾ ਦਸ ਪਰਸੈਂਟ ਜਿਹੜਾ ਹੈਲਥ ਦਾ ਬਜਟ ਵਧਾਇਆ ਔਰ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸਕੀਮਾਂ ਹੈਗੀਆਂ। ਸਭ ਤੋਂ ਵੱਡੀ ਗੱਲ ਹੈ ਕਿ ਹੁਣ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਦਸ ਲੱਖ ਦਾ ਬੀਮਾ ਮਿਲੇਗਾ ਔਰ ਸਾਰਾ ਉਹਨਾਂ ਦਾ ਇਲਾਜ ਫ੍ਰੀ ਹੋਵੇਗਾ।
ਅੱਛਾ ਬ- ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਸਿਹਤ ਨੂੰ ਲੈ ਕੇ ਤੁਹਾਡੇ ਮਹਿਕਮੇ ਨੂੰ ਇਸ ਬਜਟ ਦੇ ਨਾਲ ਹੋਰ ਕਿੰਨਾ ਹੁਲਾਰਾ ਮਿਲੇਗਾ? ਸਿਹਤ ਬੀਮੇ ਦੇ ਨਾਲ ਹੋਰ ਕਿਹੜੀਆਂ ਅ,
ਬਹੁਤ ਵੱਡਾ ਲਾਰਾ, ਮੈਡੀਕਲ ਕਾਲਜ ਬਣਨਗੇ ਨਵੇਂ, ਨਵੇਂ ਹਸਪਤਾਲ ਬਣਨਗੇ ਜੀ। ਸਿਹਤ ਬੀਮੇ ਦੇ ਨਾਲ ਇਹ ਆ ਕਿ ਅ, ਸਾਡੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਉਹ ਕਾਰਡ ਚੱਲਦਾ ਹੈਗਾ ਤੇ ਸਾਡੇ ਸਰਕਾਰੀ ਹਸਪਤਾਲਾਂ ਦੀ ਕੰਡੀਸ਼ਨ ਵੀ ਉਹਦੇ ਨਾਲ ਬਿਹਤਰ ਹੁੰਦੀ ਆ, ਲੋਕਾਂ ਨੂੰ ਫਾਇਦਾ ਹੁੰਦਾ, ਉਹਦੇ ਨਾਲ ਰੁਜ਼ਗਾਰ ਪੈਦਾ ਹੋਏਗਾ। ਔਰ ਜਦੋਂ ਨਵੇਂ ਮੈਡੀਕਲ ਕਾਲਜ ਬਣਨਗੇ, ਇੱਕ ਮੈਡੀਕਲ ਕਾਲਜ 'ਚ ਘੱਟੋ ਘੱਟ ਢਾਈ ਸੌ ਟੀਚਰ ਤੇ ਉਹਨਾਂ ਦੇ ਨਾਲ ਘੱਟੋ ਘੱਟ ਵੀ ਜਿਹੜਾ ਹੈਗਾ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਦੂਜੇ EMPLOYEES ਆ ਸਪੋਰਟਿੰਗ।